ਬੱਕਰੀਆਂ।
ਹਾਂ।
ਬੱਕਰੀਆਂ ਦੀ ਸਹੁੰ ਖਾ ਕੇ ਕਹੇ ਵੀ ਕਿਸੇ ਨੇ ਪੈਸੇ ਕੀਤੇ ਸੀ ਬੱਕਰੀਆਂ ਬਕਾਉਣ ਨੂੰ?
ਨਹੀਂ ਜੀ। ਕੌਣ ਨਹੀਂ ਕੀਤਾ ਜੀ? ਕਿਸੇ ਨੂੰ 10 ਰੁਪਏ ਵੀ ਨਹੀਂ ਕੀਤੇ।
ਕਿਸੇ ਨੂੰ ਕੀਤੇ ਤਾਂ ਨਹੀਂ?
ਨਾ ਜੀ ਨਾ।
ਆਪਾਂ ਪਰਮਾਤਮਾ ਨੂੰ ਜਾਨ ਦੇਣੀ ਆ, ਰੌਲਾ ਨਾ ਪਾਓ।
ਮੇਰੀ ਗੱਲ ਚਾਚਾ ਮੇਰੀ ਗੱਲ ਬਾਬਾ ਜੀ ਮੇਰੀ ਗੱਲ ਸੁਣੋ, बकरी लूंगा 1 लाख रुपए की, थूक के चाटने का नहीं बिल्कुल भी,
ਜੇ ਤਾਂ ਸੌਦਾ ਕੀਤਾ ਤਾਂ ਬੱਕਰੀਆਂ ਲੈ ਕੇ ਜਾਓ, ਪੈਸੇ ਦਿਓ। ਹਾਂ,
ਸਹੀ ਗੱਲ।
ठीक है नहीं?
ਇਹੋ ਜਿਹੇ ਦਾ ਸੌਦਾ ਨਾ ਕਰਾਈ ਓਏ।
ਨਾ ਕਰਾਉਂਦੇ ਨਹੀਂ
ਇਹਦਾ ਸੌਦਾ ਜੇ ਤੂੰ ਕਰਾਉਂਦਾ ਫਸ ਗਿਆ ਮੈਨੂੰ।
ਬਾਈ, ਇੱਥੇ ਖੜ ਜਾ।
ਤੇ ਮੇਰੇ ਕੋਲੇ ਖੁੰਡੀ ਐ।
ਮੈਂ ਇਹਦੇ ਲਈ ਖੁੰਡੀ ਹੈ ਤੇ ਮੇਰੇ ਲਈ ਥੱਪੜ ਹੈ।
ਓਏ ਐ ਕਰ ਬਾਈ, ਇੱਥੇ ਖੜ ਜਾ।
ਇਹਦੀ ਖੁੰਡੀ ਹੈ।
ਉਹਦੇ ਗਾ ਤੂੰ ਖੜ ਜਾ।
ਇੱਥੇ ਪਾ ਕੇ ਆਏ ਖਿੱਚ ਲਾਂਗੇ।
ਰਹਿ ਗਿਆ ਬੰਨੀ ਹੈ, ਮੈਂ ਲੈ ਲੈਤਾ ਭਾਈ।
ਵੀਰੇ ਹੁਣ ਤੁਸੀਂ ਸੌਦਾ ਕਰਾਏ, ਤੁਸੀਂ ਦੇਖੋ ਇਸ ਚੀਜ਼ ਨੂੰ, ਸਾਨੂੰ ਹੈ ਖਿੱਚੋ ਇਹਦੇ ਚ।
ਅਸੀਂ ਕਰਾਏ।
ਤੁਸੀਂ ਮੰਡੇ ਵੀ ਮੰਡੀ
ਨਹੀਂ, ਮੰਡੀ ਵਾਲੇ ਤਾਂ ਤਾਂ ਉਹਨੇ ਤੁਹਾਡੇ ਸਾਈ ਦਿੱਤੀ ਹੱਥ ਤੇ
ਹਾਂ ਖੜ ਇਹਨਾਂ ਨੇ
ਆਹ ਹੱਥ ਤੇ 100 ਰੁਪਏ ਫੜਾ ਕੇ ਗਏ, ਫੜਾ ਕੇ ਗਏ 100 ਰੁਪਏ।
ਹੈ।
ਹਾਈ ਹਾਈ ਫੜ ਫੜ ਕੇ
ਫਿਰ 100 ਰੁਪਏ ਫਿਰ ਮੋੜਿਆ ਕਾਹਤੇ ਤੁਸੀਂ?
ਉਹ ਤਾਂ ਇਹਨੂੰ ਦੇਤਾ, ਇਹਨੂੰ ਸਿਆਣੇ ਬਣੇ ਬੰਦੇ ਨੂੰ।
ਫਿਰ ਮੋੜਾ ਜੇ ਤੁਸੀਂ ਸੌਦਾ ਹੀ ਕਰ ਲਿਆ।
ਉਹ ਕਹਿੰਦਾ ਮੈਂ ਲੈਂਦਾ ਹੀ ਨਹੀਂ, ਇਹ ਤਾਂ ਮੁੱਕਰ ਗਿਆ ਬੰਦਾ।
ਫੇਰ
ਪਹਿਲੇ ਗੇੜੇ ਲਾ ਕੇ ਗਏ ਪੈਸੇ, ਦੁਬਾਰਾ ਫੇਰ ਆਏ ਆ।
ਅਸੀਂ ਕਰਾਇਆ ਸੌਦਾ ਦੋਵਾਂ ਨੇ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਜਿਹੜੀ ਗੱਲ ਕਰੂੰਗਾ ਜਾਇਜ਼।
एक मिनट
ਹੁਣ ਇਹ ਮੁੱਕਰ ਗਿਆ, ਤੁਸੀਂ ਸੌਦਾ ਕਰਾਇਆ ਸੀ, ਤੁਸੀਂ ਅੱਜ ਤੋਂ ਬਾਅਦ ਇਹਦਾ ਸੌਦਾ ਨਹੀਂ ਕਰਾਉਣਾ।
ਦੋਵਾਂ ਨੇ ਕਰਾਇਆ। ਹਾਂਜੀ ਠੀਕ ਹੈ ਮਿੱਠੂ,
ਬਾਬਾ ਮੇਰੀ ਗੱਲ ਸੁਣੋ,
ਨਹੀਂ ਨਹੀਂ, ਮੈਂ ਤੇਰੀ ਗੱਲ ਬਾਤ ਸੁਣੂ
ਗੱਲ ਬਾਬੇ ਦੀ ਪੱਕੀ ਐ,
चलो
ਤੇ ਤੁਸੀਂ ਸੌਦਾ ਨਹੀਂ ਕਰਾਉਣਾ।
ਗੱਲ ਬਾਬੇ ਦੀ ਪੱਕੀ ਐ।
ਦੇਖੋ ਜਿਹੜਾ ਬੰਦਾ ਮੁੱਕਰਦਾ, ਤੁਸੀਂ ਕਹਿੰਦੇ ਨੇ ਇਹ ਮੁੱਕਰਿਆ, ਤੁਸੀਂ ਇਹਦੇ ਲਵੇ ਸੌਦਾ ਨਹੀਂ ਕਰਾਉਣਾ, ਇਹ ਆਪਦੇ ਦਮ ਤੇ ਲਵੇ ਸਿੱਧਾ।
ਹਾਂ ਠੀਕ ਹੈ ਮਿੱਠੂ, ਇਹਦਾ ਸੌਦਾ ਨਾ ਕਰਾਈ ਜਮਾ, ਅਗਲਾ ਲਵੇ ਨਾ ਲਵੇ। ਕਿਉਂ ਬਈ ਗੱਲ ਲੱਖ ਰੁਪਏ ਦੀ ਖਾਣ।
ਹੁਣ ਤੂੰ ਦੱਸ ਹਾਜੀ ਕੀ ਕਹਿਣਾ?
ਕੀ ਹੋ ਗਿਆ?
अब मेरी सुनो गल,
ਮੁੱਕਰਿਆ ਕਿਉਂ ਆ? ਗੱਲ ਤਾਂ ਇਹ ਆ,
ਇੱਕ ਮਿੰਟ ਵੀਰੇ ਬੋਲੋ ਨਾ। ਹਾਂ ਤੁਸੀਂ,
मेरी गल सुनो।
ਉਹਦੀ ਵੀ ਸੁਣੋ।
ਹਾਂ ਤੁਸੀਂ ਸੁਣਾਓ।
आपा लाए थे इसके 25,000 रुपए दोनों के फंडर पे।
25 ਮੈਂ ਸੁਣੀ ਜਾਂਦਾ,
ਮੇਰੀ ਗੱਲ ਸੁਣੋ तुझे एंड आपा करके जाए नहीं, सिद्दीक ने जाए नहीं 31,000 रुपये करके चला गया, 31 कह के चला गया।
31 ਕਰ ਕਰਕੇ ਚਲੇ ਗਿਆ। ਹਾਂ
तो मैं गेड़ा काट के आया, ये दोनों बंदे खड़े सी यहाँ से।
ਘੰਟਾ ਪਹਿਲਾਂ ਜੀ
ਹਾਂ
सिद्दीक कहने लगा चाचा नु जाने भाई तू सौदा करा दे इनका।
ਹਾਂ
मगा भाई सौदा मेरा पूरा हो गया, मैं सौदा और बदले नहीं।
ਬਾਈ ਕਿੱਥੇ ਆ ਬੱਕਰੀਆਂ ਵਾਲਾ? ਇੱਥੇ ਆਈ ਬਾਈ, ਤੂੰ ਵੀ ਉਰੇ ਆ,
गल इसकी है क्या, ठीक है
ਸੁਣੋ ਸੁਣੋ, ਆ ਜਾ ਆ ਜਾ ਵੀਰੇ
ਆਹ ਸੀਗਾ ਮੂਹਰੇ।
नहीं?
ਮੇਰੇ ਨਾਲ।
ਇੱਧਰ ਆ ਜਾ ਯਾਰ, ਉਰੇ ਆ ਜਾ।
कोई
ਹਾਂ ਬੋਲੀ ਚੱਲ ਹਾਜੀ, ਬੋਲੀ ਚੱਲ
कोई सौदा 50 का 100 का 500 400 का हो तो ठीक है।
ਬਾਈ, ਜਲਦੀ ਨਿਬੇੜੋ ਕੰਮ, ਲੰਬੀ ਨਾ ਕਰੋ ਬਾਤ।
अच्छा नहीं, अगला जो है नहीं बगैर पूछे सौदा बदले जो है नहीं भाई 35 की 34 की 35 की 36 की अगला करेगा।
ਆ ਛੇਤੀ ਨਿਬੇੜਨਾ ਕੱਲ ਕੋ।
इस चीज को बंदे को सामने वाले को पूछ तो लिया भाई कहाँ तक की है कि जहाँ तक का लगा मन हो तो कहता 31 का लगा था, हाँ 31 का लगा था
ਆਪਨੇ 31 ਤੱਕ ਲਗਾਇਆ ਥਾ। ਬਸ ਚੁੱਪ ਕਰ ਜਾਓ, ਚੁੱਪ ਕਰ ਜਾਓ
ਇਹ ਜੀ ਇਹਨੇ 31 ਤੋਂ ਕਰਕੇ ਇਹਨੇ 32
पैसे।
ਹਾਂ ਖੜ
ਕਰਤਾ, 32 ਕਰਤਾ।
ਬਾਈ ਜੀ। ਇੱਕ ਮਿੰਟ, ਇੱਕ ਮਿੰਟ। ਹੁਣ ਜਾਂ ਤਾਂ ਤੁਸੀਂ ਮੂਹਰੇ ਆ ਜਾਓ ਜਾਂ ਇਹਨੂੰ ਮੂਹਰੇ ਕਰੋ।
ਸੁਣ ਵੀ ਬੱਤੀ ਕਰਕੇ, ਇਹ ਬੱਤੀ ਕਰਕੇ ਸਾਡੇ 32.5 ਦੀ ਕਰ ਗਿਆ।
ਮੈਂ ਤੁਹਾਡੇ ਤੋਂ ਨਹੀਂ ਪੁੱਛਣਾ, ਮੈਂ ਇਹਨੂੰ ਪੁੱਛੂ। ਬਾਈ ਜੀ ਤੁਹਾਡੀਆਂ ਬੱਕਰੀਆਂ ਉਹਨਾਂ ਦੀਆਂ?
ਹਾਂਜੀ ਹਾਂਜੀ, ਬੱਕਰੀਆਂ ਵੀਰ ਦੀ ਇਕੱਠੀਆਂ ਜੀ, ਇਕੱਠੀਆਂ।
ਆ ਜਾਓ ਉਰੇ, ਆ ਜਾਓ, ਉਰੇ ਆ ਜਾਓ।
ਆ ਜਾਂਦੀ ਵੀ।
ਰਾਜੂ ਹੱਡੀ ਪਿੱਛੇ ਨੂੰ
ਲਓ ਜੀ,
ਹਾਂ ਲੈ ਬਸ ਹੁਣ ਮੁੱਕਿਆ ਕੰਮ, ਹੁਣ
ਇੱਧਰ ਫੜ ਬੱਕਰੀਆਂ, ਉਰੇ ਕਰ,
ਯਾਰ ਵਿਚਾਲੇ ਕਰ
ਮੁੱਕਿਆ ਗੱਲ।
ਇੱਧਰ ਨੂੰ ਕਰੀ ਕਰਾ, ਉਰੇ
ਪਿੱਛੇ ਨੂੰ
ਆ ਫੜ ਬਾਈ ਬੱਕਰੀਆਂ।
ਹਣ।
ਬੱਕਰੀਆਂ ਦੀ ਸਹੁੰ ਖਾ ਕੇ ਕਹੇ ਵੀ ਕਿਸੇ ਨੇ ਪੈਸੇ ਕੀਤੇ ਸੀ ਬੱਕਰੀਆਂ ਬਕਾਉਣ ਨੂੰ?
ਨਹੀਂ ਜੀ। ਕੌਣ ਨਹੀਂ ਕੀਤਾ ਜੀ? ਕਿਸੇ ਨੂੰ 10 ਰੁਪਏ ਵੀ ਨਹੀਂ ਕੀਤੇ।
ਕਿਸੇ ਨੂੰ ਕੀਤੇ ਤਾਂ ਨਹੀਂ?
ਨਾ ਜੀ ਨਾ।
ਤੇ ਫਿਰ ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਲਾਇਆ 35,000, ਇਹ ਕੋਲੇ ਸੀਗਾ।
ਇਹ ਜਦੋਂ 33.5 ਤੇ ਜਾ ਕੇ ਗੱਲ ਖੜ ਗਈ, ਦਲਾਲ ਨੇ ਥੱਲੇ ਹੱਥ ਲਾਇਆ ਬੱਚੇ ਦੇ।
मैं भज गया, मैं भज गया था बत्ती,
ਇੱਕ ਮਿੰਟ ਜੀ ਗੱਲ ਸੁਣੋ।
ਕੌਣ ਬਾਬਾ ਸੀਗਾ?
मैं भज गया थी नहीं, मैं वहां चला गया था।
ਨਹੀਂ ਕੋਲ ਤਾਂ ਨਹੀਂ ਭੱਜਿਆ ਜੀ, ਕੋਲੇ ਖੜ ਕੇ ਸੌਦਾ ਚੱਲਦਾ। ਇੱਕ ਮਿੰਟ ਗੱਲ ਸੁਣੋ, ਜਦੋਂ 33.5 ਤੇ ਗਏ, ਕਹਿੰਦਾ ਵੀ ਬੱਕਰੀਆਂ ਤੇਰੀਆਂ ਦੋਨੇ ਖਾਲੀ ਆ।
कहते बात सच्ची ईमानदारी गल करिए। हेलो
ਉਹ ਤਾਂ ਯਾਰ ਫੰਡਰ
ਇੱਕ ਮਿੰਟ ਗੱਲ ਤਾਂ
नहीं मेरी गल,
ਤੇ ਹੀ ਲਾਉਂਦੇ ਆ ਪੈਸੇ।
ਸੁਣਿਓ, ਇੱਕ ਮਿੰਟ ਗੱਲ ਤਾਂ ਸੁਣਿਓ।
मेरे वीर गल,
ਇਹ ਕਹਿੰਦਾ ਵੀ 33,500 ਰੁਪਈਆ ਕਰਕੇ, ਕਹਿੰਦਾ ਇੱਕ ਮਿੰਟ 33.5 ਕਰਕੇ ਕਹਿੰਦਾ ਬੱਕਰੀਆਂ ਤੇਰੀਆਂ ਦੋਨੇ ਖਾਲੀ ਆ। ਮੈਂ ਕਿਹਾ ਮੈਨੂੰ ਨਹੀਂ ਪਤਾ। ਇਹਨੇ ਜਿਹਦੇ ਘਰ 34 ਕਰਤਾ, ਇਹਨੇ ਫੜ ਕੇ 35 ਕਰਤਾ। ਇਹ ਕਹਿੰਦਾ ਮਹਿੰਗੀਆਂ ਲੱਗਦੀਆਂ, ਬਸ ਇੰਨੀ ਗੱਲ ਕਹੀ ਮੈਂ।
ਮੇਰੀ ਗੱਲ ਸੁਣ, नहीं
ਇਹਨੂੰ ਬਾਬਾ ਇਹ ਰਾਜੂ ਭਾਈ ਨੂੰ, ਅੰਕਲ ਨੂੰ ਇਹਨੂੰ ਕਿਹਾ ਇਹਨਾਂ ਨੇ, ਚਾਚੇ ਨੂੰ ਇਹਨੂੰ ਕਿਹਾ ਵਾ, ਫੇਰ ਰੇਟ ਵਧਾਇਆ ਉਹਨੇ ਵੀ ਤੂੰ ਕਰ ਕੁਛ।
ਕਰ ਕੁਛ।
ਫੇਰ ਉਹਨੇ ਰੇਟ ਵਧਾਇਆ, ਉਹਨਾਂ ਨੇ ਰੇਟ ਵਧਾਇਆ।
ਮੈंने ਕਹਾ
ਇਹਨੇ ਕਿਹਾ, ਇਹਨੇ ਬਾਈ ਨੇ ਕਿਹਾ ਇਹਨੂੰ ਫੇਰ ਵਧਾਇਆ।
नहीं सच्ची कहा मैंने कर।
ਕਹਿੰਦਾ ਕੁਛ ਕਰ ਭਾਈ।
ਇਹ ਹਾਜੀ ਸਾਹਿਬ, ਆਪਾਂ ਪਰਮਾਤਮਾ ਨੂੰ ਜਾਨ ਦੇਣੀ ਆ, ਰੌਲਾ ਨਾ ਪਾਓ।
हेलो, ਮੇਰੀ ਗੱਲ ਚਾਚਾ, ਮੇਰੀ ਗੱਲ बाबा जी ਮੇਰੀ ਗੱਲ सुनो, बकरी लूंगा 1 लाख रुपए की, थूक के चाटने का नहीं बिल्कुल भी,
ਜੇ ਤਾਂ ਸੌਦਾ ਕੀਤਾ ਤਾਂ ਬੱਕਰੀਆਂ ਲੈ ਕੇ ਜਾਓ, ਪੈਸੇ ਦਿਓ। ਹਾਂ,
ਸਹੀ ਗੱਲ, ਸੱਚ ਬੋਲ।
ठीक है? नहीं जब इनने जो है ना 33 33 33 33.5 कहा ना, मैं भज गया, मैं पाक के चला गया।
ਤੂੰ 33.5 ਦਾ ਲੈਣਾ,
हैं नहीं, मैं भज गया था, मैं नहीं।
ਨਹੀਂ ਨਹੀਂ, ਆਪਾਂ ਨਹੀਂ ਦੇਣੀ ਬਾਬਾ ਜੀ, ਨਹੀਂ ਦੇਣੀਆਂ ਨਹੀਂ।
ਫੇਰ ਰੌਲਾ ਨਾ ਪਾਓ ਯਾਰ, ਬਸ ਚਲੋ ਨਿਬੜਿਆ ਕੰਮ।
हाँ
ਨਹੀਂ ਦੇਣੀਆਂ ਨਹੀਂ।
ਹੁਣ ਸੌਦਾ ਨਾ ਕਰਵਾਇਓ,
ਇਹ ਤਾਂ 33.5 ਤੋਂ ਵੀ ਭੱਜ ਗਿਆ।
ਨਹੀਂ ਦੇਣੀਆਂ ਹੀ ਨਹੀਂ ਆਪਾਂ।
ਹੁਣ ਇਹਨੂੰ ਕੋਈ ਸੌਦਾ ਨਾ ਕਰਵਾਇਓ
नहीं,
ਤੈਨੂੰ 33.5 ਦੇ ਦਵਾਈਏ।
ਤੁਸੀਂ।
ਉਹ ਨਹੀਂ ਦੇਣੀਆਂ ਜੀ, ਆਪਾਂ ਨਹੀਂ ਦੇਣੀਆਂ।
अरे वो 1000 1500 ही कर दी है ये। राजू क्या बात कर रहा तू?
ਉਹ ਗੱਭਣ ਆ ਯਾਰ।
वो चक्कर नहीं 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 अरे मैंने
ਬਾਬਾ ਗੱਭਣਾ ਨੇ ਬੱਕਰੀਆਂ, ਦੋਨੇ ਗੱਭਣਾ ਨੇ,
ਗੱਬਣਾ ਬੱਕਰੀਆਂ,
ਛੋੜ,
हाँ
ਗੱਬਣਾ ਬੱਕਰੀਆਂ।
ਦੋਨੇ ਗੱਭਣਾ ਨੇ। ਰੌਲਾ ਨਾ ਪਾਇਆ ਕਰੋ ਹਾਜੀ ਸਾਹਿਬ।
ਹਟ ਜਾ ਬਈ, ਹੁਣ ਤੂੰ ਪਿੱਛੇ ਹਟ ਜਾ, ਤੂੰ ਪਿੱਛੇ ਹਟ ਜਾ।
ਇੱਕ ਮਿੰਟ, ਪਤਾ ਕੀ ਗੱਲ ਆ, ਇੱਧਰ ਸੁਣ, ਮੈਂ ਤੁਹਾਨੂੰ ਹੋਰ ਗੱਲ
पीछे हट गया मैं ले
ਰਿਆਸਤ ਨਹੀਂ, ਆ ਜਾ ਉਰੇ।
ਦੱਸਦਾ। ਹੁਣ ਇਹ ਬੰਦੇ ਕਿੰਨੇ ਖੜੇ ਆ? ਪਹਿਲਾਂ ਤਾਂ ਇਹਨਾਂ ਨੇ ਬੱਕਰੀ ਦੇ ਸੌਦੇ 'ਚ ਰੌਲਾ ਪਾਉਣਾ, ਉਦੋਂ ਬਾਅਦ ਪਤਾ ਕੀ ਕਰਨਾ, ਫਿਰ ਲਿਖਾਈ ਪਿੱਛੇ ਉੱਥੇ ਜਾ ਕੇ ਲੜਨਾ 100 ਰੁਪਈਏ ਖਾਤਰ।
ਗੱਲ ਕਲੀਅਰ ਕਰਿਆ ਕਰੋ।
ਗੱਲ ਨਹੀਂ ਕਲੀਅਰ ਕਰਦੇ, ਸੌਦਾ ਕਰ ਲੈਣਾ। ਕੁਛ ਤਾਂ ਗਲਤੀ ਮੈਂ ਮੂੰਹ ਤੇ ਕਹਿਣਾ ਸਾਡੇ ਦਲਾਲਾਂ ਦੀ।
ਨਹੀਂ, ਇੱਕ ਮਿੰਟ, ਇੱਕ ਮਿੰਟ
ਜਦੋਂ ਇੱਕ ਮਿੰਟ ਬਾਈ ਤੁਸੀਂ ਨਾ ਬੋਲ, ਜਦੋਂ ਤੁਸੀਂ ਸੌਦਾ ਹੋ ਗਿਆ, ਤੁਸੀਂ ਜਦੋਂ ਕਹੋ ਬਾਈ ਆਪੋ ਆਪਣੀ ਲਿਖਾਈ ਕਰਾਓ, ਲਿਆਓ ਕੱਢੋ 100-100 ਰੁਪਈਆ ਤੇ ਚਲੋ ਜਾ ਕੇ ਲਿਖਾਈ ਕਰਾਓ।
भागना है तो।
ਕਹਿੰਦੇ ਆ ਜੀ ਅਸੀਂ ਇਹ ਗੱਲ ਅਗਲੇ ਨੂੰ, ਅਸੀਂ ਕਹਿੰਦੇ ਆ ਇਹ ਗੱਲ ਅਗਲੇ ਨੂੰ ਵੀ ਲਿਖਾਈ ਕਰਾਓ।
ਇੱਥੋਂ ਚਲੇ ਜਾਂਦੇ ਆ। ਆਹ ਲਿਖਿਓ ਬਾਬਾ ਜੀ ਬੱਕਰੀ ਜਿਹੜਾ ਲੈਣ ਵਾਲਾ।
ਮੇਰੀ ਜਿਹੜੀ ਮਰਜ਼ੀ ਵੀਡੀਓ ਦੇਖ ਲਓ, ਮੈਂ
ਨਹੀਂ ਜੀ ਮੈਂ ਤਾਂ ਦੇਣੇ ਨਹੀਂ।
ਹਾਂ,
ਕਹਿੰਦਾ ਲਾ ਭਾਈ ਲਿਖਾਈ ਆਪੋ ਆਪਣੀ ਹੈ।
ਕਈ ਵਾਰੀ ਵੇਚਣ ਵਾਲਾ ਕਹਿ ਦਿੰਦਾ ਮੈਂ ਤਾਂ ਦੇਣੇ ਨਹੀਂ ਜੀ। ਉਹ ਦੱਸੋ ਭਲਿਓ ਮਾਨਸੋ, ਮੰਡੀ 100 ਰੁਪਈਏ ਨਾਲ ਚੱਲਦੀ ਆ, ਕੋਈ ਫਾਲਤੂ ਖਰਚਾ ਨਹੀਂ ਆਪਾਂ ਲੈਂਦੇ,
ਕਿਉਂ ਨਹੀਂ ਦੇਣੇ? ਹਾਂ,
ਬਿਲਕੁਲ ਬਿਲਕੁਲ।
ਠੀਕ ਹੈ। ਜਿੰਨੇ ਵੀ ਵੀਰ ਸੁਣਦੇ ਹੋ ਜਾਂ ਵੀਡੀਓ ਦੇਖਦੇ ਹੋ, ਉਹ ਆਪਣਾ ਸੌਦਾ ਕਲੀਅਰ ਕਰਕੇ ਲਿਖਾਈ ਦਾ ਇੱਥੇ ਹੀ ਨਿਬੇੜ ਕੇ ਕਾਊਂਟਰ ਤੇ ਫੇਰ ਜਾਇਆ ਕਰੋ।
ਫੇਰ ਜਾਇਆ ਕਰੋ।
ਬਿਲਕੁਲ ਬਿਲਕੁਲ।
ਹੁਣ ਤੁਸੀਂ ਦਬਾਓ, ਇੱਕ ਨੂੰ ਦਬਾਉਂਦੇ ਹੋ ਸਿੱਧੀਆਂ।
ਆਹ ਹਾਲ ਮੀਆਂ ਮੀਆਂ ਲਊ।
ਆ ਵੀ ਰਿਆਸਤ,
ਨਾ ਆਪਾਂ ਨੇ ਇਹ ਕਿ ਮੈਂ ਕੀ ਕਰਨੀ ਆ, ਉਹ ਮੈਂ ਕੀ ਕਰਨੀ ਆ ਉੜੂ ਥੋੜਾ, ਮੈਂ ਇਹ ਜਿਹੀਆਂ ਚੀਜ਼ਾਂ
ਓਏ ਨਹੀਂ
ਅੱਜ ਅਸੀਂ ਮੇਲੇ 'ਚ ਵੜੇ ਹੋਏ ਆ, ਅੱਜ
ਕਿੱਥੋਂ ਲੈਣਾ ਮੈਂ? ਨਾ ਮੇਲੇ ਮੇਰੀ
ਜੀ ਜੋ
ਬੱਕਰੀਆਂ ਖਰੀਦਦਾਰੀ 'ਚ ਨਹੀਂ।
ਦੂਸਰੀ ਗੱਲ, ਇਹ ਜਿਹੀ ਚੀਜ਼ ਥੋੜੋ ਲੈਣੀ ਹੈ ਯਾਰ, ਮੈਂ ਉਸ ਹਿਸਾਬ ਨਾਲ
ਤੁਸੀਂ ਮੇਲੇ 'ਚੋਂ ਅਸੀਂ ਮੰਡੀ 'ਚ ਵੜੇ ਹੋਏ ਆ,
ਹਾਂ, ਅੱਜ ਤੁਸੀਂ ਮੰਡੀ ਦੇ ਮਾਲਕ ਹੋ।
ਕੰਮ ਤਾਂ ਕਰਨਾ ਹੀ ਅਸੀਂ।
ਹਾਂ,
ਮੈਨੂੰ ਚੱਕ ਦੋ ਫੱਟੇ।
ਆ ਜਾ ਬਾਈ,
ਚਲ ਕੋਈ ਨਹੀਂ,
ਕਹਿ ਤਾਂ ਉਹਨਾਂ ਨੇ ਵੀ ਸੌਦਾ ਨਾ ਕਰਾਇਆ ਇੱਕ
ਇਹਦੇ
ਦਿਖਾਈ ਮਾੜਾ ਜਿਹਾ।
ਬੰਦੇ ਨਾਲ।
ਕਰ ਬਾਈ, ਇਹੋ ਜਿਹੇ ਦਾ ਸੌਦਾ ਨਾ ਕਰਾਈ ਓਏ।
ਨਾ ਕਰਾਉਣੇ ਨਹੀਂ
ਇਹਦਾ ਸੌਦਾ ਜੇ ਤੂੰ ਕਰਾਉਂਦਾ ਫਸ ਗਿਆ ਮੈਨੂੰ।
ਭਾਈ, ਇੱਥੇ ਖੜ ਜਾ।
ਤੇ ਮੇਰੇ ਕੋਲੇ ਖੁੰਡੀ ਐ,
ਮੈਂ ਇਹਦੇ ਲਈ ਖੁੰਡੀ ਹੈ ਤੇ ਮੇਰੇ ਲਈ ਥੱਪੜ ਹੈ।
ਓਏ ਐ ਕਰ ਬਾਈ, ਇੱਥੇ ਖੜ ਜਾ।
ਇਹ ਇਹਦੀ ਖੁੰਡੀ ਹੈ।
ਉਹ ਬੋਲਦੇ ਆ ਗੱਲ, ਤੂੰ ਖੜ ਜਾ ਓਏ।
ਇੱਥੇ ਪਾ ਕੇ ਐ ਖਿੱਚ ਲਾਂਗੇ।
ਆ ਫੋਨ ਚੱਕ ਲੈ ਰਾਜੂ, ਫੋਨ ਆਈ ਜਾਂਦਾ ਯਾਰ ਤੇਰਾ ਫੋਨ ਦੇ ਦੇ, ਕੱਟ ਦੇ ਬਾਹਰ।
ਹੈ ਕੱਟਦਾ ਨੇ ਫੋਨ ਅਜੇ।
ਆ ਬੱਕਰੀਆਂ ਦਿਖਾ ਲੈ, ਭਾਰੀ ਨੇ ਪੂਰੀਆਂ।
ਐ ਕਰ, ਆ ਬੰਦਾ ਮੈਂ ਗਾਹਕ ਹੋਰ ਵੇਚਾਂ ਬੱਕਰੀਆਂ ਇਹ।
ਹਾਂ ਵੇਚਾਂਗੇ,
ਉਹ
ਬਚਣਗੇ ਰਾਜੂ।
ਵੇਚਾਂਗੇ
ਫਿਰ ਜਿੱਥੇ ਅੰਜਾਲਾ ਉੱਥੇ ਜਾਣਗੀਆਂ,
ਨਹੀਂ, ਵੈਸੇ ਉਹਦੀ ਗਲਤ ਗੱਲ ਸੀ, ਇਹਨੇ ਬਾਈ
ਇਹਦੀਆਂ ਵਿਚਾਰੇ ਦੀਆਂ ਬੱਕਰੀਆਂ ਵੇਚਾਂਗੇ ਬੰਦੇ ਦੀਆਂ।
ਵਿਕਣਗੀਆਂ।
ਨੇ ਨਾ ਉਹਨੇ ਇਹਨੂੰ ਕਿਹਾ ਰਾਜੂ ਨੂੰ ਬੇ ਉਹਨੇ ਰੇਟ ਵਧਾਇਆ, ਇਹ ਉਹਦਾ ਕਹੇ ਤੇ ਬਗੈਰ ਨਹੀਂ ਵਧਾਇਆ
ਹੂੰ ਹੂੰ
ਜਾਂ
ਯਾਰ ਦਲਾਲ
ਇਹਨੇ।
ਬਿਨਾਂ ਕਹੇ ਕਿਵੇਂ ਪਾਵਾਂਗੇ ਅਸੀਂ ਪੈਸੇ?
ਬਿਨਾਂ ਮਾਲਕ ਤੋਂ ਕਿਵੇਂ
ਅਸੀਂ ਬਿਨਾਂ ਕਹੇ ਪਾਉਂਦੇ ਹੀ ਨਹੀਂ।
ਨਾਲੇ ਮੈਂ ਬਾਈ ਨੂੰ ਮੈਂ ਕਹਿ ਕੇ ਫੜਾਈ ਆ, ਮੈਂ ਕਿਹਾ ਫੜਾ ਦੇ ਬਾਈ।
ਹਾਂ, ਸਾਨੂੰ ਕੀ ਲੋੜ ਆ?
ਇਧਰ ਹੁਣੇ ਫੜ ਲਈਆਂ ਕਹਿੰਦੇ ਦੇ ਦੇ।
ਉਹ ਕਹਿੰਦਾ ਚੱਲ ਪੱਕੀਆਂ ਹੀ ਆ ਕਰ ਦੋ, ਮੈਂ ਕਰਦਾ ਨੇ ਆ। 35 ਤੋਂ ਘੱਟ ਮਾਲ ਵੀ ਨਹੀਂ ਅਗਲੇ ਦਾ, ਐ ਮਾਲ ਲਟਾਉਣਾ ਅਗਲੇ ਵਪਾਰੀ ਦਾ ਯਾਰ।
ਹੁਣ ਨਿਬੜ ਗਿਆ ਹੈਗਾ। ਕੋਈ ਹੋਰ ਬੰਦਾ ਦੇਖੋ ਗਾਹਕ ਕੋਈ ਇਹਦਾ।
ਕਿਉਂ ਵੀ?
ਉਹ ਸਦੀਕ।